ਨਗਦ ਰੁਪਏ ਦਵਾਈ ਜਾਂਦੇ।
ਨਗਦ ਪੈਸੇ ਆ।
ਇਹ ਲੈ ਜਾ ਯਾਰ, ਗੱਪਨ ਹੈਗੀ।
ਹੈਂ?
ਲੈ ਪਕੜਾ ਉਰੇ ਆ।
ਜਾਂ ਕੱਢੋ ਹੱਥ।
ਉਹ ਹੋਰ ਕਿੰਨੇ ਦੀ ਆ ਯਾਰ? 6 6 ਸਾਢੇ
ਐ ਨੂੰ ਬਾਈ, ਇੱਧਰ ਨੂੰ ਹੀ।
ਬਾਈ ਖੋਲ ਜੋ ਮਾੜਾ, ਘੇਰਾ ਖੁੱਲਾ ਕਰ ਲੋ।
ਹਾਂ।
ਇੱਧਰ ਆ।
ਘੇਰਾ ਖੁੱਲਾ ਕਰੋ।
ਇੱਧਰ ਆ ਤੂੰ।
ਉਹ ਪੈਸੇ ਮੈਨੂੰ ਫੜਾ ਯਾਰ।
ਉਹ ਕੀ ਕਹੂ ਯਾਰ, ਮੰਡੀ ਵਾਲਾ ਬੰਦਾ, ਉਹਨੇ ਪਰਚੀਆਂ ਕੱਟਣੀਆਂ, ਉਹਨੇ ਕੀ ਕਰਨਾ?
ਹਾਂਜੀ।
ਮੇਰੀ ਬੱਕਰੀ ਫੋਟੋ ਖਿੱਚਦੇ ਹੈਗੇ।
ਹਾਂ, ਤੁਹਾਡੀ ਦੀ ਵੀ ਖਿੱਚਾਂਗੇ ਜ਼ਰੂਰ ਜੀ, ਜ਼ਰੂਰ।
ਪੈਸੇ ਮੈਨੂੰ ਫੜਾ।
ਪਹਿਲੇ ਵੀ ਲਾ ਕੇ ਗਿਆ ਇਹ 9000 ਰੁਪਏ ਵੀ ਲਾ ਕੇ ਗਿਆ।
ਅੱਠ ਲਾਇਆ ਯਾਰ।
ਇੱਥੇ ਖੜੇ ਆਪਾਂ।
ਕਿੰਨੇ ਲਾਇਆ ਯਾਰ?
ਇੱਕ ਮਿੰਟ ਰੁਕ, 2000 ਰੁਪਏ ਪਹਿਲੇ ਲਾ ਕੇ ਨਹੀਂ ਗਿਆ।
ਨਹੀਂ, ਨੌ ਦੀ ਬਾਈ।
ਇੱਕ ਮਿੰਟ, ਸਾਡੇ ਨੂੰ ਲੈ ਲੈ।
ਖੜ ਜਾ ਇੱਕ ਮਿੰਟ।
ਫਿਰ ਓਏ ਇਹਨੇ ਮਨਾ ਕਰਤਾ।
ਗਰਲਾਲ ਦੀ ਸੁਣ ਬਾਈ ਦੀ।
9000 ਦੀ ਦੇ।
ਨਹੀਂ, ਫਿਰ ਨੌ ਦੀ ਮਹਿੰਗੀ ਆ ਬਾਈ।
ਇਹ 9000 ਰੁਪਏ ਲਾ ਗਿਆ, ਉਹ ਬਾਅਦ ਚ ਇਹਨੇ 9.5 ਦੀ ਕਿਹਾ ਨਾ, ਜਦੋਂ ਇਹਨੇ
ਲਾਇਆ ਯਾਰ।
ਮੈਂ 10 ਕਿਹਾ, ਚੱਲ 10
9 ਦੀ ਦਿੰਦਾ ਕਿ ਨਹੀਂ ਦੱਸ?
ਨਹੀਂ, ਮਹਿੰਗੀ ਆ ਨੌ ਦੀ ਬਾਈ।
ਫਿਰ ਉਹ ਨਹੀਂ ਦਿੰਦਾ।
ਨੌ ਦੀ ਮਹਿੰਗੀ ਆ ਬਾਈ।
ਉਹ ਨੌ ਦੀ ਦਿੰਦਾ ਹੀ ਨਹੀਂ ਫਿਰ ਬਾਈ।
ਮਹਿੰਗੀ ਆ ਬਾਈ, ਨੌ ਦੀ ਨਾ ਦੇਵੇ ਆਪਾਂ ਨੂੰ।
ਉਹ ਲੈ ਜੇ ਦੇਣੀ ਦੇ ਦੇ, ਉਹ ਦੇਣੀ ਦੇ ਦੇ, ਨਹੀਂ ਦੇਣੀ ਨਾ ਦੇ ਯਾਰ। ਆ ਲੈ ਫੜ।
ਆਈ ਫਿਰ ਆਈ ਕਰਾਊ ਚੱਲ।
ਤੇ 9 ਦੀ ਲਿਖਾਈ ਇਹਦੀ ਫਿਰ।
ਨਹੀਂ ਬਾਈ।
ਨਹੀਂ, ਲਿਖਾਈ ਇਹਦੀ ਆ।
ਫਿਰ ਉਹੀ ਗੱਲ ਦੱਸ।
ਨਹੀਂ, ਰਹਿਣ ਦੇ।
ਪਾਸੇ ਦਾ
ਕੋਈ 150 ਨਾਲ ਮੰਨ ਕੇ ਚੱਲਿਆ।
ਅਸੀਂ
ਲੈ ਲੈ ਚੁੱਪ ਕਰਕੇ।
ਲਿਖਾਈ ਪਿੱਛੇ ਕਿਉਂ ਭੱਜਦੇ ਕਿਉਂ? ਲਿਖਾਈ ਕਰਾ ਲਓ, ਲਿਖਾਈ ਤਾਂ ਕਰਾਉਣੀ ਕਰਾਉਣੀ।
ਆਈ ਕਰਾਊ, ਨਾ ਨਾ ਨਾ, ਲਿਖਾਈ ਹੋਈ ਕਰਾਊ।
ਛੋਟ ਕਰਦੀ ਫਿਰ 100 ਰੁਪਈਆ, 100 ਰੁਪਈਆ ਛੋਟ ਕਰ।
ਛੋਟ ਮੈਂ ਇੰਨਾ ਛੋਟ ਕਰਦਾ ਦਿੱਤਾ ਯਾਰ।
ਉਹ ਚੱਲ ਯਾਰ, ਲਿਖਾਈ।
ਆ ਲੈ ਲਿਖਾਈ ਚੱਲ ਕਰਾ ਲੂੰਗਾ ਯਾਰ।
ਦੱਸ ਯਾਰ, ਇੰਨਾ ਛੋਟ ਕਰਤਾ।
ਲਿਖਦੇ ਲਿਖਦੇ ਹੋ ਗਈ ਯਾਰ, ਹੋ ਗਈ, ਹੋ ਗਈ।
ਉਹ ਹੋ ਗਈ ਵੱਲ, ਲਿਖਾਈ ਕਰਾ ਲਓ।
ਬਸ ਹੋ ਗਈ।
ਤੂੰ ਕਹਿ ਕੇ ਨਹੀਂ ਗਿਆ।
ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ।
ਜਦੋਂ ਇਹਨੇ ਮਨਾ ਨਹੀਂ ਕੀਤਾ ਤੈਨੂੰ ਤੇਰੇ ਸਾਹਮਣੇ, ਸਾਡੇ ਨੂੰ ਲੈ ਲੈ, ਛੱਡ ਪਰਾਂ।
ਚੱਲ ਬਾਈ, ਬਾਈ ਜੀ, ਹੁਣ ਹੋ ਗਈ ਆ।
ਮੇਰੀ ਤਾਂ ਗੱਲ, ਕੋਈ 150 ਨਾਲ ਸੌਦਾ।
ਆ ਲੈ ਨੌ ਦੀ ਕਰ ਯਾਰ, ਆ ਲੈ ਨੌ ਦੀ ਹੋ ਗਈ ਯਾਰ।
ਉਹ ਦੇ ਦੇ।
ਆਪਣੀ ਆਪਣੀ ਲਿਖਾਈ
ਓਏ 100 ਵਿੱਚੋਂ ਤੂੰ ਵੀ ਨਾ ਬਚ, ਦੇ ਦੇ।
ਸਾਨੂੰ ਭਜਾਈ ਜਾਂਦਾ ਯਾਰ ਅਸੀਂ।
ਤੂੰ ਇੰਨੇ ਬੰਦਿਆਂ ਦੀ ਕੱਲਾ ਹੀ ਨਹੀਂ ਮੰਨਦਾ ਸੀ, ਸਾਰਿਆਂ ਦੀ ਮੰਨੀ ਜਾਂਦੇ।
ਲਿਖਾਈ ਆਪੋ ਆਪਣੀ।
ਨੌ ਚ ਕਿਹੜੀ ਆ ਬੱਕਰੀ?
ਨੌ ਚ। 9000 ਦੀ, ਉਹ ਕਾਲੀ ਪੱਠ ਖੜੀ ਪਰਲੇ ਪਾਸੇ।
ਕਾਲੀ।
ਉਹ ਕਾਲੀ ਪੱਠ ਖੜੀ।
ਠੀਕ ਹੈ ਜੀ। ਆ ਕਾਲੀ ਬੱਕਰੀ ਦਾ ਹੋਇਆ ਸੌਦਾ 9000 ਦੇ ਵਿੱਚ, ਲਿਖਾਈ ਆਪੋ ਆਪਣੀ ਆ। ਕਿਹਨੇ ਖਰੀਦੀ ਆ? ਖਰੀਦੀ ਕਿਹਨੇ ਆ? ਕਿਹੜਾ ਪਿੰਡ ਆ ਬਾਈ ਆਪਣਾ?
ਮੇਰਾ ਗਿੱਲ ਪਿੰਡ ਮੁੱਦਕੀ ਲੱਗ।
ਗਿੱਲ ਮੁੱਦਕੀ ਲਾਗੇ ਪਿੰਡ ਆ ਬਾਈ, ਉਹਨਾਂ ਨੇ ਖਰੀਦੀ ਆ। ਵੇਚਣ ਵਾਲਾ ਕੌਣ ਆ?
ਵੇਚਣ ਵਾਲਾ ਬਾਈ।
ਬਾਈ ਆਪਣਾ ਕਿਹੜਾ ਪਿੰਡ ਸੀ? ਫਰੀਦਕੋਟ ਹੀ ਆ, ਲੈ ਵੀ।
ਨਾਂ ਕੀ ਲਿਖਿਆ?
ਗਰੀਬ ਦਾਸ।
ਗਰੀਬ ਦਾਸ।
ਠੀਕ ਹੈ।
ਗਰੀਬ ਦਾਸ ਦੇ ਫਿਰ ਇਹਨੇ ਕੀ ਕਰਨਾ ਦੱਸ ਲੈ।
ਚੱਲ ਲੈ, ਉਹੀ 16 ਦੇ ਹੋ ਗਏ, ਲਿਖਾਈ ਤੇਰੀ ਬਸ। ਕਿਵੇਂ? ਉਹੀ 16 ਦੇ ਹੋ ਗਏ, ਲਿਖਾਈ ਤੇਰੀ। ਲੈ ਹੁਣ ਫੇਰ
ਲਿਖਾਈ ਦੇ ਦੇ ਯਾਰ, ਲਿਖਾਈ।
ਲਿਖਾਈ ਤੈਨੂੰ ਕਰਾਉਣੀ ਪੈਣੀ।
ਮੈਂ ਨਹੀਂ ਕਰਾਉਣੀ, ਤੂੰ ਦਾਦਾ ਕਰਦਾ ਹਰ ਕਾਲ ਤੇ ਸਿੱਧੇ ਮੈਂ।
ਕਿਉਂ ਬਈ ਬਾਬਾ?
ਕਿੰਨੇ ਪੈਸੇ ਦਿੰਨੇ ਆ?
ਵੀਰੇ, ਇਹ ਕਹਿੰਦਾ ਮੈਨੂੰ 16 ਲੱਗਿਆ, ਮੈਂ ਕਿਹਾ ਚੱਲ ਉਹੀ 16 ਦੇ ਦਿੰਨੇ ਆ ਵੀ ਲਿਖਾਈ ਤੇਰੀ ਕਰਾ ਦੇ। ਬਸ।
16 ਦਾ ਲੱਗਿਆ ਤਾਂ ਜੇ ਦੇਣੀ ਹੁੰਦੀ ਫਿਰ ਬਾਈ ਦੇ ਦਿੰਦਾ 16 ਚ।
ਦੇ ਦਿੰਦਾ 16 ਹੀ ਤਾਂ ਫਿਰ ਤਾਂ ਉਹ ਖੜਾ ਹੈ ਜੇ।
ਗਰਲਾਲ ਬਾਈ, ਪੁੱਛ ਲਾ ਮਾੜਾ ਮੋਟਾ।
ਮੈਂ ਲਿਖਾਈ ਕਰਾ ਦੀ, ਠੀਕ ਹੈ ਬਸ।
ਚੱਲ, ਕਿੰਨੇ ਚ?
ਕਰਾ ਦੀ 16,000 ਦੀ ਲਿਖਾਈ ਬਾਈ ਦੀ।
ਉਹ ਯਾਰ ਨਹੀਂ ਕਰਦਾ ਮੈਂ ਬਈ।
ਆ ਬੱਕਰੀ ਆ ਬਈ।
16 ਤਰਦਾ ਲੈ ਲੈ।
ਉਹ ਨਹੀਂ ਨਹੀਂ ਯਾਰ, ਲਿਖਾਈ ਕਰਾ ਦੀ ਬਾਈ, 200 ਨਾਲ ਬਾਈ ਜੀ ਕੁਛ ਨਹੀਂ ਹੋਣ ਲੱਗਿਆ।
ਭਰਾਵਾ ਫਿਰ ਉਹਨਾਂ
200 ਨਹੀਂ, 400 ਪਊਗਾ।
16 ਤਰਦਾ ਲੈ ਲੈ।
ਵੀ ਕਿਹੜਾ ਕੋਈ ਹਜ਼ਾਰ ਲੱਖਾਂ ਦਾ
ਕੀ ਹੋਣ ਲੱਗਿਆ?
ਚੱਲ ਹੋ ਗਈ।
16 ਤਰਦਾ ਲੈ ਲੈ, ਲਿਖਾਈ ਕਰਾ।
ਤੁਹਾਨੂੰ ਦੋ ਨਾਲ ਕੀ ਹੋਣ ਲੱਗਾ?
ਨਹੀਂ ਨਹੀਂ।
16 ਨਹੀਂ।
ਪੁੱਛ ਲੈ ਕੋਈ।
ਲੈ ਵੀ ਦੋਸਤੋ, ਇੱਕ ਆਹ ਪਿੱਛੇ ਬੱਕਰਾ ਤੇ ਆਹ ਬੱਕਰੀ ਦਾ 16,000 ਚ ਸੌਦਾ ਹੋਇਆ। ਖਰੀ ਹਰੀਕਿਆਂ ਵਾਲੇ ਅੰਕਲ ਫੀਟਰ ਨੇ ਦਿੱਤੀ ਆ ਬੱਕਰੀ।
ਆਪਣੀ ਪੀੜ ਦੀ ਹੋਲਾਰੀ ਦੇ ਸੇ ਬੱਤਾ। ਤੂੰ ਮੱਤਾ ਵਾ।
ਪੈਸੇ
ਤੇ ਤੇਰੇ ਕਰ ਦੇ।
3-6 ਘੱਟ ਬੋਲਾ।
ਬਾਈ ਗਰਲਾਲ, ਹੁਣ ਕਿਵੇਂ ਕਰਾਤੀ?
ਬਸ ਉਹ 16 16,000 ਤਰਦਾ ਕਰਦਾ।
ਠੀਕ ਆ ਜੀ, 16,000 ਤਰਦਾ ਦੇਣਾ।
ਉਹ ਯਾਰ ਐਵੇਂ ਨਾ 100 200 ਮੈਨੂੰ ਪਤਾ ਮੈਂ ਕੀਤਾ ਉਹ ਨਹੀਂ ਵੇਖਿਆ ਤੇਰੇ ਵੱਲ, ਨਹੀਂ ਮੰਨਦਾ ਤੂੰ ਗੁੱਸਾ।
ਤੂੰ ਕਰੀ ਜਾਂਦਾ ਸਾਡੇ
ਠੀਕ ਆ।
ਮੰਡੀ ਦਾ ਮਾਲਕ ਹੈ, ਪਤਾ ਦਾ ਰੋਟੀ ਕਿੰਨੀ ਖਵਾਉਂਦਾ।
ਸਹੀ ਗੱਲ ਆ। ਆਹ ਬੱਕਰਾ
15.5।
ਤੇ ਆਹ ਬੱਕਰੀ ਆ।
15,000 15,200।
ਆਹ ਬੱਕਰੀ ਦਾ ਸੌਦਾ ਹੋਇਆ 16,000
ਆਪਣੀ ਲਿਖਾਈ ਕਰ। ਫੜਾ ਦੇ ਸਾਈ ਯਾਰ, ਫੜਾ ਦੇ, ਫੜਾ ਦੇ, ਆਪੋ ਆਪਣੇ ਨਹੀਂ
ਦਾ ਲਿਖਾਈ।
ਫੜਾ ਦੇ ਸਾਈ ਨੂੰ ਯਾਰ, ਫੀਟਰ ਵੇਚਣੀ ਨਹੀਂ ਬੱਕਰੀ।
ਤੂੰ ਰਹਿਣ ਦੇ।
ਵੇਚਣੀ ਨਹੀਂ।
ਤੁਸੀਂ ਸੌਦਾ ਕਰਾਓਗੇ ਕਿ
ਕਿਹੜਾ ਮੇਰੀ ਗੱਲ ਸੁਣ।
ਮੰਨ ਕੇ ਤਾਂ ਮੋਬਾਈਲ ਨਹੀਂ
ਕਿਹੜਾ ਪਿੰਡ ਆ ਬਾਈ ਆਪਣਾ? ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਗਿੱਲਾਂ।
ਕੱਲਾ ਗਿੱਲ।
ਗਿੱਲ ਗਿੱਲ।
ਲੈ ਵੀ ਗਿੱਲ ਬਾਈ ਹੋਰਾਂ ਨੇ ਲਿਆ ਲਈ ਆ ਬੱਕਰੀ।
ਜਿਹੜਾ ਸਾਡੇ ਨਾਲ ਜਵਾਨ ਤੇ ਨਾ ਸਹੀ ਨਹੀਂ ਪੜਦਾ, ਉਹਨੂੰ ਬੱਕਰੀ ਨਹੀਂ ਦਿੰਦੇ।
ਉਹਨੂੰ ਪੁੱਛ ਨਾ ਕੀਤੀ ਯਾਰ, ਇਹਨੂੰ ਤਾਂ ਪੁੱਛ ਜਿਹੜਾ ਸੌਦਾ ਕਰਕੇ ਉਹਨੂੰ ਪੁੱਛ ਰਿਹਾ ਦੰਦ ਵੇਖ ਕੇ, ਤੂੰ ਐਵੇਂ ਪਾਸੇ ਖੜਾ ਕਹੀ ਜਾਂਦਾ ਉਹਨੇ ਨਹੀਂ ਕੀਤੀ, ਉਹਨੇ ਨਹੀਂ ਕੀਤੀ।
ਪੈਸੇ ਨਹੀਂ ਜਾਂਦੇ ਕਿਤੇ ਮੇਰੇ।
ਉਹ ਵੀਡੀਓ ਵਿੱਚ ਆ ਗਿਆ ਸਾਰਾ ਗੱਲਬਾਤ।
ਨਹੀਂ, ਜਿਹੜੀ ਗੱਲ ਹੋਈ।
ਹਾਂ ਹਾਂ, ਗੱਲ ਹੋਈ ਜਾਂਦੀ ਆ ਬਾਈ ਵੀਡੀਓ ਚ।
ਤੂੰ ਹੀ ਯਾਰ ਬਸ।
ਰਿਕਾਰਡਿੰਗ ਹੋ ਗਈ ਹੈ ਬਜ਼ੁਰਗਾਂ, ਲਿਖਾਈ ਤੁਹਾਡੀ ਹੈ।
ਲਿਖਾਈ ਤਾਂ ਆਪੋ ਆਪਣੀ।
16 ਤਰਦਾ ਰੱਖ ਲਈ, ਇਹ ਗੱਲ ਕਹੀ।